ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਮੱਲੀਆਂ ਖੁਰਦ, ਮੱਲੀਆਂ ਖੁਰਦ ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਦਾ ਪਿੰਡ ਹੈ। ਨੇੜੇ ਇਹ ਦੱਸੋ ਨਕੋਦਰ ਦੇ ਵੀ ਰਹਿ ਜਾਂਦਾ ਹੈ ਤੇ ਸ਼ਾਹਕੋਟ ਵੀ ਇੱਥੋਂ ਕੋਈ ਬਹੁਤਾ ਦੂਰ ਨਹੀਂ। ਮਦਨ ਲਾਲ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ ਤੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ, ਵਪਾਰ ਦਾ ਵੀ ਕੰਮ ਆ। ਨਾਲ ਹੁਣ ਇੱਕ ਗੱਲ ਹੋਰ ਵੀ ਐਡ ਕਰ ਸਕਦੇ ਆ ਵੀ ਇਹਨਾਂ ਨੇ ਦੋ ਸ਼ੈੱਡ ਇਸ ਤਰ੍ਹਾਂ ਦੇ ਬਣਾ ਲਏ ਆ ਜਿਹਦੇ 'ਚ ਇੱਥੇ ਪਸ਼ੂ ਸਾਰੇ ਵਿਕਰੀ ਵਾਲੇ ਹੁੰਦੇ ਆ, ਪ੍ਰੋਪਰ ਸ਼ੈੱਡ ਹੈ। ਤੇ ਜਿਹੜਾ ਇੱਕ ਦੂਜਾ ਨਵਾਂ ਸ਼ੈੱਡ ਜਿਹੜਾ ਇਹਨਾਂ ਨੇ ਬਣਾਇਆ ਉਹਦੇ 'ਚ ਘਰੇ ਜਿਹੜੀਆਂ ਗਾਵਾਂ ਦੁੱਧ ਤੇ ਰੱਖਦੇ ਆ, ਉਹ ਵੀ ਇਸ ਟਾਈਮ ਇਸੇ ਤਰ੍ਹਾਂ ਦਾ ਸ਼ੈੱਡ ਬਹੁਤ ਸੋਹਣਾ ਬਣਿਆ ਹੋਇਆ। ਪਿੱਛੇ ਜੇ ਇੱਕ ਸ਼ਾਰਟ ਵੀਡੀਓ ਪਾਈ ਸੀ, ਚੰਗੀ ਉਹ ਭਰਾਵਾਂ ਨੇ ਪਸੰਦ ਵੀ ਕੀਤੀ। ਅੱਜ ਦੋਸਤੋ ਨਗ ਬਹੁਤ ਆ ਬਾਈ ਹੋਰਾਂ ਕੋਲ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਸ਼ੂ ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆ ਜਾਊਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਜਿੱਦਾਂ ਦਾ ਭਾਅ ਤੁਸੀਂ ਲਾਉਣਾ ਚਾਹੁੰਦੇ ਹੋ ਉਦਾਂ ਦਾ ਪਸ਼ੂ ਤੁਹਾਨੂੰ ਇੱਥੋਂ ਜ਼ਰੂਰ ਮਿਲ ਜਾਣਾ, ਕਿਉਂਕਿ ਨਗ ਬਹੁਤ ਹੁੰਦੇ ਆ ਤੇ ਏਰੀਆ ਹੈ ਵੀ ਗਾਵਾਂ ਦੇ ਫਾਰਮਾਂ ਦਾ। ਸੋ ਅੱਜ ਦੀ ਵੀਡੀਓ ਦੇ ਬਹੁਤ ਸਾਰੇ ਨਗ ਦਿਖਾਉਣੇ ਆ, ਲਾਸਟ ਤੱਕ ਵੀਡੀਓ ਦੇਖਦੇ ਰਹੋ। ਇੱਕ ਵਾਰ ਕੈਮਰਾ ਇਹਨਾਂ ਪਸ਼ੂਆਂ ਤੇ ਮਾਰ ਦਿੰਨੇ ਆ ਤੇ ਉਦੋਂ ਬਾਅਦ ਸ਼ੁਰੂਆਤ ਕਰ ਲਾਂਗੇ ਆਪਾਂ ਪਰਲੇ ਪਾਸੇ। ਕੋਸ਼ਿਸ਼ ਕਰਾਂਗੇ ਵੀ ਜਰਸੀ ਵੈੜ ਤੋਂ ਸ਼ੁਰੂਆਤ ਕਰਨ ਦੀ, ਉਦੋਂ ਬਾਅਦ ਚ ਸਾਰੇ ਨਗ ਹੀ ਤੁਹਾਨੂੰ ਇੱਕ ਇੱਕ ਕਰਕੇ ਦਿਖਾਉਂਦੇ ਜਾਵਾਂਗੇ। ਵਿਨੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਵਿਨੇ, ਅੱਜ ਫੇਰ ਸੁਖਨਾ ਕਾਫੀ ਨਗ ਹੈ, ਹਰ ਰੋਜ਼ ਹੁੰਦੇ ਇਸੇ ਤਰ੍ਹਾਂ ਹੀ ਫਿਰ?
ਹਾਂਜੀ ਭਾਜੀ, ਹਰ ਰੋਜ਼ ਹੁੰਦੇ ਬਾਈ, ਵਿੱਚ ਨਾ ਕੁਝ ਟਾਈਮ ਨਹੀਂ ਲੱਗਦਾ ਪਿਆ ਸੀ ਆਪਣਾ, ਤੇ ਨਗ ਵੀ ਕਈ ਵੇਲੇ ਇਕੱਠੇ ਨਹੀਂ ਹੋਏ ਇੱਕੋ ਜਿਹੇ।
ਅੱਛਾ ਅੱਛਾ,
ਇਹਨੂੰ ਆਪਾਂ ਕਹਿ ਦਈਏ ਵੀ ਚੁਣ ਚੁਣ ਕੇ ਨਗ ਜਿਹੜਾ ਨਾ, ਜਿੱਦਾਂ ਦੇ ਅੱਜ ਆਪਾਂ ਇਕੱਠੇ ਕੀਤੇ ਆ, ਇਦਾਂ ਦੇ ਇਕੱਠੇ ਨਹੀਂ ਹੁੰਦੇ ਪਏ ਸੀ, ਆਉਂਦੇ ਪਏ ਸੀ ਪਰ ਸੇਲ ਹੋ ਜਾਂਦੇ ਸੀ।
ਠੀਕ ਹੈ। ਜਰਸੀ ਤੋਂ ਸ਼ੁਰੂਆਤ ਕਰ ਲਈਏ ਫਿਰ ਆਪਾਂ।
ਹਾਂਜੀ ਬਾਈ, ਜਰਸੀ ਦਾ।
ਕਿੰਨਵਾਂ ਸੂਆ?
ਇਹ ਭਾਜੀ ਦੂਜਾ ਸੂਆ ਸੂਣੀ ਆ, ਆਪਣੇ ਕਹਿ ਦਈਏ ਵੀ ਪੁਰਾਣੇ ਫਾਰਮਰ ਤੋਂ ਹੀ ਆਈ ਆ।
ਹੂੰ ਹੂੰ
ਵੀਡੀਓ ਵੀ ਫਾਰਮ ਦੀ ਪੂਰੀ ਇਹਦੀ ਆਪਣੇ ਕੋਲ ਹੈਗੀ ਆ।
ਠੀਕ ਹੈ।
ਹਾਂਜੀ, ਦੁੱਧ ਭਾਜੀ ਪਹਿਲੇ ਸੂਏ 24-25 ਕਿਲੋ ਦਾ ਰਿਕਾਰਡ ਆ।
ਦੁੱਧ ਦਾ ਕੀ ਰਿਕਾਰਡ ਆ ਪਹਿਲਾਂ ਦਾ? ਹੁਣ ਦਿਨ ਕਿੰਨੇ ਲੈ ਜੂਗੀ?
ਹੁਣ ਭਾਜੀ ਇਹਦੇ ਦਿਨ ਮੰਨ ਕੇ ਚੱਲੋ ਕਿ ਹਫ਼ਤੇ ਦੇ ਕਰੀਬ ਲੈ ਜੂਗੀ।
ਅੱਜ ਦਾ ਰੇਟ ਇਹਦਾ ਕੀ ਹੈ?
ਅੱਜ ਦਾ ਭਾਜੀ ਰੇਟ ਇਹਦਾ 1.40 ਕਰਦੇ ਆ ਆਪਾਂ।
ਖੋਲੀ ਬਾਈ ਇਹਨੂੰ, ਤੋਰ ਕੇ ਦੋਸਤੋ ਦਿਖਾਉਣਾ ਪੂਰੇ ਵਜਨ ਵਾਲੀ ਜਰਸੀ, ਪੰਜਾਬ ਵਾਲੀ ਜਰਸੀ ਜਿਹਨੂੰ ਕਹਿ ਦਿੰਦੇ ਆ। ਹਾਲਾਂਕਿ ਬਰੀਡ ਹਿਮਾਚਲ 'ਚ ਵੀ ਜਰਸੀ ਹੈ, ਪਰ ਥੋੜਾ ਵਜਨ ਦਾ ਫਰਕ ਰਹਿੰਦਾ, ਸੰਭਾਲੀਆਂ ਉੱਥੋਂ ਵੀ ਇਦਾਂ ਦੀਆਂ ਆ ਜਾਂਦੀਆਂ, ਪਰ ਇਹ ਬਾਈ ਕਹਿੰਦਾ ਵੀ ਲੋਕਲ ਇੱਥੋਂ ਪੁਰਾਣੇ ਇਹਨਾਂ ਦੇ ਕੋਈ ਨੌਨ ਫਾਰਮ ਹੈ ਜਿਨ੍ਹਾਂ ਦੇ ਵਿੱਚੋਂ ਇਹ ਵੈੜ ਇਹਨਾਂ ਨੇ ਖਰੀਦੀ ਹੈ। ਬੜੀ ਸੋਹਣੀ ਇਹਦੀ ਬਰੀਡ ਕੁਆਲਿਟੀ ਹੈ ਦੋਸਤੋ। ਫੇਸ ਤੋਂ ਸ਼ੁਰੂ ਹੋ ਜਾਓ। ਦੂਜਾ ਸੂਆ ਸੂੰਦੀ, ਲੈ ਚੱਲ ਬਈ ਉਧਰ ਨੂੰ। 6 ਦੰਦ ਦਾ ਮੂੰਹ ਦੇ ਵਿੱਚੋਂ ਦੂਜਾ ਸੂਆ, ਹਵਾਨੇ ਤੇ ਨਾੜਾਂ ਦੋਨੇ ਪਾਸੇ ਪ੍ਰੋਪਰ ਦਿਸਣਗੀਆਂ। ਵਜਨ ਇਹਦਾ ਤੁਸੀਂ ਹੁਣ ਇੱਥੋਂ ਦੇਖ ਸਕਦੇ ਹੋ।
ਹਲੇ ਤਾਂ ਬਾਈ ਜੇ ਆਪਾਂ ਕਹਿ ਦਈਏ ਹਵਾਨਾ ਇਹਦਾ ਕੁਛ ਨਹੀਂ ਤਾਂ ਨਜ਼ਰ ਆਉਂਦਾ ਪਿਆ। ਜਿਸ ਟਾਈਮ ਬੈੜ ਸੂਗੀ ਉਦੋਂ ਹਵਾਨਾ ਪੂਰਾ ਆਪਣਾ ਦੱਸੂਗੀ ਕੀ ਬਣਦਾ।
ਠੀਕ ਹੈ।
ਬਾਕੀ ਜਿੱਦਾਂ ਦੁੱਧ ਤੇ ਪੀਕ ਤੇ ਆਊਗੀ ਬਈ ਪੂਰਾ ਹਵਾਨੇ ਦੇ ਮਿਲਕ ਵੇਸ ਤੁਹਾਨੂੰ ਦਿਖਣਗੀਆਂ। ਹਲੇ ਭਲੂਣ ਵੀ ਪਾਉਣੀ ਥੋੜੀ ਥੋੜੀ ਸ਼ੁਰੂ ਕੀਤੀ ਆ, ਤੇ ਖੁਦ ਟਾਈਸਨ ਦੇ ਸੀਮਨ ਦੀ ਆਪ ਆ, ਤੇ ਸੈਗ ਦਾ 40 138 ਦਾ ਸੀਮਨ ਲੱਗਾ ਇਹਦੇ।
ਠੀਕ ਹੈ, ਓਕੇ। ਠੀਕ ਹੈ। ਸੋ ਦੋਸਤੋ 40 138 ਬੁੱਲ ਦਾ ਇਹਦੇ ਸੀਮਨ ਲੱਗਾ ਹੋਇਆ।
ਬਾਕੀ ਕੋਲੋਂ ਆ ਕੇ ਇਹਦਾ ਢਾਂਚਾ ਸਟਰਕਚਰ ਤੁਸੀਂ ਦੇਖਣਾ ਹੈ। ਥਣ ਇਹਦੇ ਹੱਥੀਂ ਚੁਆਈ ਵਾਲੇ ਹੈ, ਥਣਾਂ ਦੇ ਵਿੱਚ ਬਿੱਥੀ ਸੋਹਣੀ ਹੈ। ਬਾਕੀ ਇਸ ਤਰ੍ਹਾਂ ਤੁਸੀਂ ਇਸ ਵੈੜ ਨੂੰ ਦੇਖ ਸਕਦੇ ਹੋ। ਸੋ ਇਹ ਪਹਿਲੇ ਨੰਬਰ ਤੇ ਜਰਸੀ, ਇਹ ਤੋਂ ਬਾਅਦ ਚ ਇੱਕ ਟੌਪ ਦੀ HF ਵੈੜ ਤੁਹਾਨੂੰ ਦਿਖਾਉਣੇ ਆ। ਵਿਨੇ, ਜਿਹੜੀ ਇਹ HF ਹੈ ਬਾਈ, ਇਹਦੀ ਕੀ ਡਿਟੇਲ ਹੈ?
ਹਾਂਜੀ ਭਾਜੀ, ਇਹ ਭਾਜੀ ਪਹਿਲਾ ਸੂਆ ਸੂਣੀ ਆ ਤੇ ਮੂੰਹੋਂ ਪਿਓਰ ਖੀਰੀ ਆ।
ਠੀਕ ਹੈ।
ਹਾਂਜੀ।
ਸੋ ਪਹਿਲਣ ਖੀਰੀ, ਦਿਨ ਕਿੰਨੇ ਲਊ ਵਿਨੇ?
ਇਹ ਦਿਨ ਭਾਜੀ ਮੰਨ ਕੇ ਚੱਲੋ ਕਿ 15 ਦੇ ਕਰੀਬ ਦਿਨ ਲੈ ਜੂਗੀ। ਤੇ ਮਾਂ ਦਾ ਰਿਕਾਰਡ ਇਹਦਾ 50 ਤੋਂ ਪਲੱਸ ਦਾ ਹੀ ਆ। ਇਹ ਆਪਾਂ ਕਹਿ ਦਈਏ ਵੀ ਧੱਕੇ ਨਾਲ ਹੀ ਲਈ ਆ ਵੈੜ, ਵੇਚਦੇ ਨਹੀਂ ਫਾਰਮਰ।
ਅੱਛਾ, ਠੀਕ ਹੈ।
ਖੁਦ ਸਪਾਈਕ ਦੇ ਸੀਮਨ ਦੀ ਆ ਤੇ ਅੱਗੇ ਇਹਦੇ ਲੱਗਾ ਆ 40 432 ਦਾ ਸੀਮਨ ਲੱਗਾ।
ਦਿਨ ਕਿੰਨੇ ਲੈ ਜੂਗੀ ਹਜੇ?
ਦਿਨ ਭਾਜੀ 15 ਦੇ ਕਰੀਬ ਲੈ ਜੂਗੀ।
ਰੇਟ ਇਹਦਾ ਕੀ ਰਹੂਗਾ?
ਰੇਟ ਭਾਜੀ ਇਹਦਾ ਫੋਨ ਤੇ ਰਹੂਗਾ।
ਪਹਿਲਾਂ ਇਹਦੇ ਦੰਦ ਦਿਖਾ ਦਈਏ।
ਹਾਂਜੀ, ਦੰਦ ਦਿਖਾ ਦਿਓ।
ਦੋਸਤੋ, ਦੰਦ ਦਿਖਾ ਕੇ ਵੀਡੀਓ ਦੀ ਸ਼ੁਰੂਆਤ ਕਰਾਂਗੇ ਆਪਾਂ ਇਸ ਵੱਛੀ ਤੋਂ। ਕਨਫਰਮ ਖੀਰੀ ਵੱਛੀ, ਠੀਕ ਹੈ ਬਾਈ, ਓਕੇ ਹੋ ਗਿਆ।
ਹੁਣ ਬਾਈ ਆਪਣੇ ਵੀ ਕਈ ਭਰਾ ਜਾਂਦੇ ਆ ਫਾਰਮਾਂ 'ਚ ਸਿੱਧਾ ਹੀ, ਤੇ ਉਹਨਾਂ ਨੂੰ ਕਹਿੰਦੇ ਆ ਵੀ ਸਾਨੂੰ ਪਲੂਣ ਵੈੜ ਦਿਓ। ਤੁਹਾਨੂੰ ਵੀ ਪਤਾ ਵੀ ਫਾਰਮਰ ਛੇਤੀ ਪਲੂਣ ਵੈੜ ਦਿੰਦਾ ਨਹੀਂ। ਤੇ ਆਪਾਂ ਕਈ ਵੀਰ ਮੂੰਹ ਮੰਗੀ ਕੀਮਤ ਦੇਣ ਨੂੰ ਵੀ ਤਿਆਰ ਹੁੰਦੇ ਫਾਰਮਰ ਨੂੰ ਕਿ ਵੀ ਸਾਨੂੰ ਪਲੂਣ ਵੈੜ ਦੇ ਦੇਵੇ, ਪਰ ਆਪਾਂ ਧੱਕੇ ਨਾਲ ਹੀ ਲਿਆਂਦੀ ਆ ਉਹਨਾਂ ਤੋਂ।
ਖੋਲੀ ਬਾਈ। ਸੋ ਦੋਸਤੋ, ਇਹ ਧੱਕਾ ਸ਼ਬਦ ਇਸ ਕਰਕੇ ਵਰਤਿਆ ਜਾਂਦਾ ਵੀ ਕਈ ਥਾਵਾਂ ਤੋਂ ਪਸ਼ੂ ਬਹੁਤ ਖਰੀਦਦੇ ਆ ਤੇ ਉਦੋਂ ਕਿਸੇ ਭਰਾ ਨੂੰ ਮਾਨ ਨਾਲ ਕਿਹਾ ਜਾਂਦਾ ਵੀ ਆਹ ਚੀਜ਼ ਮੈਂ ਲਿਜਾਣੀ ਹੈ।
ਇਹ ਤੋਹਫਾ ਹੀ ਦਿੱਤਾ ਬਾਈ ਉਹਨਾਂ ਨੇ ਆਪਾਂ ਨੂੰ।
ਸੋ ਦੰਦੋਂ ਖੀਰੀ ਵੱਛੀ, ਬੜਾ ਪਿਆਰਾ ਸਟਰਕਚਰ, ਹਵਾਨਾ ਦੇਖੋ ਤੁਸੀਂ, ਹਜੇ 15 ਦਿਨਾਂ ਦੀ ਕੱਚੀ ਹੈ। ਰੇਟ ਇਹਦਾ ਫੋਨ ਤੇ ਹੈ ਕਿਉਂਕਿ ਚੰਗੀ ਕੀਮਤ ਦੀ ਵੈੜ ਹੈ, ਫੁੱਲ ਕੀਮਤ ਲਾ ਕੇ ਬਾਈ ਹੋਰਾਂ ਨੇ ਖਰੀਦੀ ਹੈ ਤੇ ਉਸੇ ਕੀਮਤ ਦੇ ਹਿਸਾਬ ਤੇ ਤੁਹਾਨੂੰ ਅੱਗੇ ਮਿਲਣੀ ਹੈ। ਅੱਗੋਂ ਕਰਕੇ ਘੁਮਾਈ ਬਾਈ, ਢਾਂਚਾ ਦੇਖੋ ਵੈੜ ਦਾ ਦੱਸੋ।
ਕਈ ਵੇਲੇ ਨਾ ਬਾਈ ਭਲੂਣ ਦੇ ਕਰਕੇ ਹਵਾਨੇ ਦੀ ਪੂਰੀ ਜੱਜਮੈਂਟ ਨਹੀਂ ਹੁੰਦੀ। ਜਦੋਂ ਬੰਦਾ ਕੋਈ ਵੀ ਇਹਦੇ ਕਰੀਬ ਆਊਗਾ ਤੇ ਪੂਰਾ ਹਵਾਨਾ ਨੂੰ ਸਹੀ ਦਿਖੂਗਾ।
ਸਹੀ ਹੈ, ਪ੍ਰੋਪਰ ਆ ਦੋਸਤੋ, ਸਾਫ਼ ਬਿਲਕੁਲ ਹਵਾਨਾ ਪ੍ਰੋਪਰ ਹੈ
ਵੀਡੀਓ 'ਚ ਭਲੂਣ ਕਰਕੇ ਹਵਾਨਾ ਕਈ ਵੇਲੇ ਛੋਟਾ ਦੀਦਾ ਹੁੰਦਾ, ਪਰ ਹਵਾਨਾ ਬਹੁਤ ਸੋਹਣਾ।
ਤੇ ਦੰਦੋਂ ਖੀਰੀ, ਇਹ ਵੱਡੀ ਗੱਲ ਹੈ। ਤੁਸੀਂ ਢਾਂਚਾ ਦੇਖੋ ਵੈੜ ਦਾ, ਜਦੋਂ ਉਹਨੂੰ ਜਵਾਨ ਹੋਣਾ ਕਰਮ ਵਾਲੀ ਨੇ, ਕਿੱਡਾ ਤਕੜਾ ਸਟਰਕਚਰ ਹੋਊਗਾ, ਨਿੱਕਾ ਜਿਹਾ ਫੇਸ ਇਹਦਾ। ਜਾਣ ਦੇ ਅੱਗੇ ਨੂੰ ਬਾਈ ਫੇਰ।
ਦੁੱਧ ਵੀ ਬਾਈ 40 ਤੋਂ ਬਾਹਰ ਪਾ ਦੂ ਪਹਿਲੇ ਸੂਏ।
ਸੋ ਪਹਿਲਣ ਹੀ ਇਹਦੇ ਤੋਂ ਆਸ ਹੈ ਵੀ ਚੰਗਾ ਦੁੱਧ ਦੇਊਗੀ, ਢਾਂਚਾ ਬਹੁਤ ਸੋਹਣਾ ਵੈੜ ਦਾ। ਸੋ ਲਿਆ ਵੀਰੇ ਵਾਪਸ। ਸੋ ਇਹ ਪਹਿਲਣ ਵੈੜ ਦੋਸਤੋ, ਦੰਦੋਂ ਖੀਰੀ। ਸੋ ਇਹਦਾ ਸਟਰਕਚਰ ਤੁਸੀਂ ਦੇਖ ਲਓ। ਬਾਕੀ ਹਰੇਕ ਵੀਡੀਓ 'ਚ ਪੂਰਾ ਪਸ਼ੂ, ਪੂਰੀ ਬਾਡੀ ਹਰੇਕ ਐਂਗਲ ਤੋਂ, ਹਰੇਕ ਪਾਸੇ ਤੋਂ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਹੈ। ਵੀਡੀਓ ਨੂੰ ਤੁਸੀਂ ਰੀਝ ਨਾਲ ਦੇਖਿਆ ਕਰੋ, ਜਿਹੜਾ ਵੀ ਪਸ਼ੂ ਖਰੀਦਣਾ ਚਾਹੁੰਦੇ ਹੋ ਉਹਦਾ ਸਟਰਕਚਰ ਤੁਹਾਨੂੰ ਸਮਝ ਚ ਆਊਗਾ। 3 ਨੰਬਰ ਤੇ ਵਿਨੇ ਜਿਹੜੀ ਵਿਕਾ।
ਇਹ ਬਾਈ ਦੋਨੇ ਵੈੜੀਆਂ ਇੱਕੋ ਹੀ ਫਾਰਮ 'ਚੋਂ ਲਈਆਂ ਆਪਾਂ, ਤੇ ਦੋਨਾਂ ਦੇ ਹਮਰ ਦਾ ਸੀਮਨ ਲੱਗਾ।
ਠੀਕ ਹੈ।
ਹਾਂਜੀ।
ਕਿੰਨੇ ਦਿਨ ਲੈਂਦੀ ਹੈ ਇਹ ਸੂਣ ਚ?
ਦਿਨ ਭਾਜੀ ਇਹਦੇ ਮੰਨ ਕੇ ਚੱਲੋ ਕਿ 10 ਕੋ 15 ਦਿਨ ਇਹਦੇ ਪਏ ਆ। ਆਹ ਵੈੜ ਤਿਆਰ ਆ, 4-5 ਦਿਨ ਲੈ ਜੂਗੀ ਇਹ ਵੈੜ ਵੀ।
ਠੀਕ ਹੈ। ਦੰਦੋਂ ਕਿਵੇਂ ਇਹ?
ਦੰਦੋਂ ਭਾਈ ਦੋਨੇ ਦੋ ਦੋ ਦੰਦ ਆ।
ਰੇਟ ਇਹਨਾਂ ਦੇ ਕੀ ਰਹਿਣਗੇ ਵਿਨੇ?
ਰੇਟ ਭਾਜੀ ਆਪਾਂ ਜੋੜਾ 3 ਦਾ ਦੇ ਦਾਂਗੇ।
3 ਲੱਖ ਦਾ ਜੋੜਾ।
ਹਾਂਜੀ।
ਤੋਰੀ ਬਾਈ।
ਸੀਮਨ ਦਾ ਆਪਾਂ ਬਾਈ ਨੂੰ ਕਿਹਾ ਸੀ, ਉਹ ਕਹਿੰਦੇ ਆਪਾਂ ਤੁਹਾਨੂੰ ਫੋਨ ਤੇ ਭੇਜ ਦਾਂ ਕਿਹੜੇ ਸੀਮਨ ਦੀਆਂ, ਤੇ ਹਮਰ ਦੋਨਾਂ ਦੇ ਲੱਗਾ।
ਠੀਕ ਹੈ, ਠੀਕ ਹੈ।
ਸੋ ਦੋਸਤੋ, ਇਹ ਵੈੜਾਂ ਦੇਖ ਲਓ ਤੁਸੀਂ, ਪਹਿਲਣਾ ਦੋ ਦੰਦ, ਇੱਕੋ ਫਾਰਮ ਦੀ ਬਰੀਡ, ਦੋ ਦੰਦ ਵੱਛੀ ਹੈ। ਠੀਕ ਹੈ ਬਈ, ਓਕੇ ਹੋ ਗਿਆ।
ਦੋਨੇ ਬਾਈ ਨਗੀਨਾ ਹੀ ਆ ਵੱਛੀਆਂ ਵੀ।
ਸੋ 3 ਲੱਖ ਦਾ ਜੋੜਾ ਜਿਹੜਾ ਵੀਰ ਖਰੀਦਣਾ ਚਾਹਵੇ, ਬਾਕੀ ਮਾਣ ਤਾਨ ਹੋਣਾ ਹੁੰਦਾ ਵਿੱਚੋਂ, ਆ ਕੇ ਤੁਸੀਂ ਦੇਖੋ ਪਸ਼ੂ ਜਿਹੜਾ ਤੁਹਾਨੂੰ ਪਸੰਦ ਆਉਂਦਾ ਫਿਰ ਸੌਦੇ ਦੀ ਹੁੰਦੀ।
ਅੱਜ ਇਹ ਬਾਈ ਆਈਆਂ ਐ ਸਵੇਰੇ। ਇਹਨਾਂ ਦੀ ਵੀ ਫਾਰਮ ਦੀ ਵੀਡੀਓ ਆਪਣੇ ਕੋਲ ਸਾਰੀ ਹੈਗੀ ਆ।
ਓਕੇ, ਪੂਰਾ ਚੰਗਾ ਕੱਦ ਆ ਦੋਸਤੋ, ਦੋ ਦੰਦ ਦੇ ਹਿਸਾਬ ਤੇ ਲੰਬਾਈ ਚੰਗੀ ਹੈ। ਖੁੱਲੀਆਂ ਫਿਰਦੀਆਂ ਆਉਂਦੀਆਂ ਕਰਕੇ ਨਾ ਤੁਰਨਗੀਆਂ ਇਸੇ ਤਰੀਕੇ ਨਾਲ ਹੀ, ਹਜੇ ਇੱਕ ਦੋ ਦਿਨ ਲੈ ਜਾਂਦਾ ਪਸ਼ੂ, ਰੱਸੇ ਦੀ ਜਿਹੜੀ ਉਹਨੂੰ ਆਦਤ ਪੈਂਦੀ ਹੈ।
ਮੋਹਰ ਕਪਾਉਣ ਕਰਕੇ ਨਾ ਬਾਈ ਥੋੜਾ ਬਹੁਤਾ ਹਵਾਨਾ ਵੀ ਵੈੜੀਆਂ ਚੱਕ ਜਾਂਦੀਆਂ, ਜਿੱਦਾਂ ਗੱਡੀ 'ਚ ਆਈਆਂ ਪੈ ਕੇ ਅੱਜ ਹੀ।
ਇਹ ਆਈਆਂ ਵੀ ਅੱਜ ਹੀ ਆ ਦੱਸੋ, ਪੱਟਾਂ ਤੋਂ ਗੋਹਾ ਬਾਈ ਹੋਰਾਂ ਨੇ ਲਾਇਆ, ਫਾਰਮਾਂ 'ਚ ਪਸ਼ੂ ਖੁੱਲਾ ਰਹਿੰਦਾ। ਸੋ ਇਹ ਪਹਿਲੇ ਨੰਬਰ ਤੇ ਇੱਕ ਹੋਰ ਵੈੜ ਤੁਹਾਨੂੰ ਦਿਖਾ ਦਈਏ, ਤੋਰ ਦੇ ਬਾਈ ਇਹਨੂੰ।
ਇਹ ਵੀ ਬਾਈ ਪਹਿਲਾ ਸੂਆ, ਦੋ ਦੰਦ ਆ ਮੂੰਹੋਂ।
ਠੀਕ ਹੈ,
ਆਜੋ ਬਾਈ।
ਦੰਦ ਦੱਸੋ ਕਨਫਰਮ ਇਹਦੇ ਕਰ ਲੈਨੇ, ਚਾਰ ਦੰਦ ਵੀ ਨੇ।
ਚਾਰ ਦੰਦ।
ਸੋ ਠੀਕ ਹੈ, ਤੋਰ ਦੇ ਬਾਈ। ਸੋ ਦੋਸਤੋ, ਇਹ ਚਾਰ ਦੰਦ ਵੱਛੀ ਹੈ, ਸੂਆ ਇਹਦਾ ਵੀ ਪਹਿਲਾ ਹੀ ਹੈ।
ਦੁੱਧ ਬਾਈ ਉਮੀਦ ਆ ਵੀ ਆਪਾਂ ਨੂੰ ਦੋਨੇ ਵੈੜੀਆਂ ਨਾ 30 30 ਤੋਂ ਬਾਹਰ ਕੱਢਣਗੀਆਂ। ਬਾਕੀ ਬਾਈ ਸੇਵਾ ਦਾ ਦੁੱਧ।
ਦੁੱਧ ਸੇਵਾ ਦਾ, ਚੰਗਾ ਹਵਾਨਾ ਹੈ, ਨਰੋਆ ਥਣ ਲੱਗਾ ਹੋਇਆ ਹੈ, ਫੇਸ ਵੀ ਸੋਹਣਾ ਵੈੜ ਦਾ, ਢਾਂਚਾ ਦੇਖੋ, ਵਜਨ ਜਿਹੜਾ ਉਹ ਪੂਰਾ ਫੁੱਲ ਹੈ।
ਹਾਂਜੀ
ਹਜੇ 5-4 ਦਿਨ ਲੈ ਸਕਦੀ ਹੈ, ਪਰ ਹਵਾਨਾ ਚੰਗਾ ਭਰੀ ਬੈਠੀ ਹੈ ਕਰਮ ਵਾਲੀ, ਪੂਰੀ ਸੰਭੀ ਹੋਈ ਵੈੜ ਹੈ ਦੱਸੋ ਇਹ ਵੀ। ਸੋ ਪਹਿਲਣ ਇਹਨੇ ਸੂਣਾ, ਰੇਟ ਸੇਮ ਆ ਦੋਨਾਂ ਦਾ ਦੱਸੋ, 3 ਲੱਖ ਰੁਪਇਆ। ਬਾਕੀ ਪੁੱਛ ਲਿਓ ਕੱਲੀ ਕੱਲੀ ਦਾ ਰੇਟ ਬਾਈ ਕੀ ਕਰਦਾ, ਉਹ ਤੁਸੀਂ ਗੱਲਬਾਤ ਕਰਕੇ ਸੌਦਾ ਕਰ ਲਓਗੇ। ਇੱਕੋ ਫਾਰਮ ਦੀ।
ਬਾਈ ਇਹੋ ਜਿਹੀਆਂ ਵੈੜੀਆਂ ਨਾ ਕਿਤੇ ਕਿਤੇ ਹੀ ਮਿਲਦੀਆਂ। ਇਹ ਵੀ ਦੇਖ ਲਓ, ਡਾਇਮੰਡ ਪੀਸ ਹੀ ਆ ਵੱਛੀ।
ਚੰਗਾ ਹਵਾਨਾ ਦੱਸੋ, ਦੇਖੋ ਤੁਸੀਂ ਉੱਤੋਂ ਪੂਰਾ ਤਣਿਆ ਹੋਇਆ। ਜਾਣ ਦੇ ਬਾਈ। ਇਹ ਤੋਂ ਬਾਅਦ ਚ ਤੁਹਾਨੂੰ ਸੂਈਆਂ ਸਵਾਈਆਂ ਕੁਛ ਗਾਵਾਂ ਦਿਖਾ ਦਿੰਦੇ ਆ। ਦੋ ਨਗ ਇਸ ਸਾਈਡ ਦੇ ਉੱਤੇ ਹੈ ਵਿਨੇ, ਦੋਨੇ ਸੂਈਆਂ ਵੀਆਂ ਇਹ?
ਹਾਂਜੀ ਬਾਈ, ਦੋਨੇ ਵੈੜੀਆਂ ਸੂਈਆਂ ਹੋਈਆਂ ਆ।
ਠੀਕ ਹੈ।
ਇਹ ਵੈੜ ਕੱਲ ਦੀ ਸੂਈ ਆ ਤੇ ਇਹਦੇ ਮਗਰ ਬਾਈ ਫੀਮੇਲ ਕਾਫ ਆ।
ਦੱਸੋ ਵੱਛੀ ਨੂੰ ਇਹਨੇ ਜਨਮ ਦਿੱਤਾ ਤੇ ਸੂਈ ਇਹ ਕੱਲ ਹੀ ਹੈ।
ਕਾਸਕਟ ਦੀ ਬਾਈ ਵੱਛੀ ਆ ਮਗਰ, ਕੱਲ ਹੀ ਸੂਈ ਆ।
ਠੀਕ ਹੈ ਵਿਨੇ, ਕਿੰਨਾ ਅੰਦਾਜ਼ਾ ਕੋਈ ਬੌਲਾ ਕਿੰਨਾ ਕੁ ਹੋ ਸਕਦਾ?
ਇਹ ਬਾਈ ਤੀਸਰਾ ਸੂਆ ਸੂਈ ਆ ਤੇ ਪਹਿਲੇ ਦੂਸਰੇ ਸੂਏ ਦਾ ਰਿਕਾਰਡ ਹੈਗਾ 24-25 ਕਿਲੋ ਤੋਂ ਬਾਹਰ ਦਾ ਹੀ ਆ।
ਠੀਕ ਹੈ,
ਦੁੱਧ ਬਾਈ 30 ਵੀ ਪਾ ਸਕਦੀ ਆ, 25 ਵੀ ਪਾ ਸਕਦੀ ਆ। ਉਹ ਹੁਣ ਆਪਣੀ ਸੇਵਾ ਤੇ ਆ ਵੀ ਆਪਾਂ ਕਿੱਦਾਂ ਦੀ ਇਹਦੀ ਕੇਅਰ ਕਰਦੇ ਆ।
ਠੀਕ ਹੈ, ਸਹੀ ਹੈ। ਰੇਟ ਇਹਦਾ ਕੀ ਰੱਖਾਂਗੇ ਵਿਨੇ?
ਰੇਟ ਬਾਈ ਇਹਦਾ ਆਪਾਂ ਯੈਸ ਨੋ 1.10 ਦੀ ਦੇ ਦਾਂਗੇ, ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ, ਤੋਰ ਦਈਏ ਬਾਈ। ਸੋ ਦੋਸਤੋ 1,10,000 ਚੋਂ ਮਾਨਤਾਨ ਹੋ ਜਾਊਗਾ। ਵੱਛੀ ਨਾਲ ਇਹਦੇ ਚੰਗੀ ਹੈ।
ਵੱਛੀ ਬਾਈ ਬਹੁਤ ਵਧੀਆ ਆ, ਵਜਨ ਵੁਜਨ ਵੀ ਐਨ ਫੁੱਲ ਆ।
ਸੋ
ਇਹ ਵੀ ਫਾਰਮ ਦੀ ਆ ਵੈੜ।
ਠੀਕ ਹੈ, ਸੋਹਣੀ ਵੱਛੀ ਹੈ ਦੱਸੋ। 1,10,000 ਚੋਂ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ, ਜਿਹਨੂੰ ਪਸੰਦ ਆਵੇ।
ਬਾਕੀ ਬਾਈ ਸੁਬਹ ਦੀ ਐਨ ਸਾਫ਼ ਕੀਤੀ ਹੋਈ ਆ।
ਤੀਜਾ ਸੂਆ।
ਆਪਣਾ ਵੀਡੀਓ ਪਾਉਣ ਦਾ ਵੀ ਕੋਈ ਇਰਾਦਾ ਨਹੀਂ ਸੀ, ਤੁਹਾਡੇ ਨਾਲ ਗੱਲ ਹੋਈ। ਆਪਾਂ ਤੁਹਾਨੂੰ ਪਰਸੋਂ ਦਾ ਕਹਿੰਦੇ ਸੀ ਕਿਉਂਕਿ ਵੈੜੀਆਂ ਪਾ ਕੇ ਵੀ ਲਿਆਉਣੀਆਂ ਸੀ ਹਲੇ।
ਸਹੀ ਹੈ।
ਸੋ 1,10,000 ਚ ਦੱਸੋ ਇਹਦੇ ਚੋਂ ਮਾਣ ਤਾਣ ਹੋਊਗਾ, ਨਾਲ ਵੱਛੀ ਤੁਹਾਨੂੰ ਮਿਲ ਜਾਣੀ ਹੈ। ਸੋ ਇਹ ਗਾਂ ਤਾਜੀ ਸੂਈ ਵੀ ਹੈ, ਜੇ ਸੂਈ ਕੱਲ੍ਹ ਦੀ ਹੈ, ਇਹ ਬੌਲੇ 'ਚ ਹੀ ਹੈ ਹਜੇ ਤਾਂ। ਉਹ ਵੈਸੇ ਬੌਲਾ ਬਾਈ ਕਹਿੰਦਾ ਵੀ ਖਾਲੀ ਕੀਤੀ ਹੋਈ ਹੈ। ਅਗਾੜੀ ਇਹਦੀ ਚੰਗੀ ਹੈ, ਪਿਛਾਂਹ ਹਵਾਨਾ ਤੁਸੀਂ ਉਹਨੂੰ ਵੀਡੀਓ 'ਚ ਦੇਖ ਹੀ ਰਹੇ ਹੋ। ਬਾਕੀ ਕੋਲੋਂ ਆ ਕੇ ਪਾਸ ਕਰੋ ਜਿਹੜਾ ਖਰੀਦਣਾ ਚਾਹੁੰਦਾ। ਬੰਦ ਵੀਰੇ ਲੈ ਚਲੋ।
ਲੈ ਲਓ ਬਾਈ, ਜਿੱਦਾਂ ਜਿੱਦਾਂ ਦੁੱਧ ਬਣਿਆ ਨਾ ਹਵਾਨਾ ਹੋਰ ਵੀ ਇਹਦਾ ਨਿਖਰਨਾ ਥੱਲੋਂ।
ਇਹ ਤੋਂ ਅੱਗੇ ਜਿਹੜੀ ਵੈੜ ਆ ਨੇ,
ਇਹ ਬਾਈ ਇਹ ਦੂਸਰਾ ਸੂਆ ਸੂਈ ਆ। ਇਹ ਵੈੜ ਪਰਸੋਂ ਸੂਈ ਆ।
ਠੀਕ ਹੈ।
ਇਹਦੇ ਮਗਰ ਮੇਲ ਕਾਫ ਆ। ਦੁੱਧ ਮੰਨ ਕੇ ਚੱਲੋਗੇ 35 ਤੋਂ ਚਵਾਇਆ ਹੋਇਆ ਇਹਦਾ, 35 ਦੇ ਕਰੀਬ ਹੀ ਪਾ ਦੂਗੀ, 30 32 ਕਿਲੋ ਪਾਇਆ ਹੋਇਆ ਪਹਿਲੇ ਸੂਏ।
ਰੇਟ ਕੀ ਰਹੂਗਾ ਇਹਦਾ?
ਇਹਦਾ ਬਾਈ ਡੇਢ ਕਰਦੇ ਆਪਾਂ ਰੇਟ।
ਠੀਕ ਹੈ, ਤੋਰ ਦੀ।
ਹਾਂਜੀ।
ਸੋ ਦੋਸਤੋ ਬੱਚਾ ਵੱਛਾ ਨਾਲ, ਥਣ ਹੱਥੀਂ ਚੁਆਈ ਵਾਲੇ ਆ, ਹਵਾਨਾ ਤੁਰਦੀ ਤੋਂ ਤੁਸੀਂ ਚੰਗੀ ਤਰ੍ਹਾਂ ਦੇਖ ਲਓਗੇ। ਉੱਤੋਂ ਸਟਰਕਚਰ ਇਹਦਾ ਖੁੱਲਾ ਡੁੱਲਾ ਹੈ, ਥਣ ਤਾਂ ਤੁਹਾਨੂੰ ਕਲੀਅਰ ਵੀਡੀਓ 'ਚ ਦਿਸਦੇ ਹੀ ਹੋਣਗੇ। ਪੂਰਾ ਮੁੱਠੀ ਦੀ ਚੁਆਈ ਵਾਲਾ।
ਚਵਾਈ ਬਾਈ ਬਹੁਤ ਵਧੀਆ ਲੱਗੀ ਆ।
ਡਿਮਾਂਡ 1.5 ਲੱਖ ਰੁਪਇਆ ਹੈ, ਪਰ ਰੇਟ ਫਿਕਸ ਨਹੀਂ ਹੁੰਦੇ, ਜਿਹੜਾ ਭਰਾ ਆਊਗਾ ਤਾਂ ਸੌਦਾ ਤੁਹਾਡਾ ਰਲ ਜੂਗਾ। ਜਾਣ ਦੇ ਵੀ ਨਹੀਂ। ਸੋ ਇਹ ਵੈੜ ਦੇਖੋ।
ਬਾਈ ਦੁੱਧ ਦੀ ਸ਼ੁਰੂਆਤ ਹੁਣ ਵੀ ਬਹੁਤ ਚੰਗੀ ਆ ਇਹਦੀ।
ਅੱਛਾ, ਚੰਗੇ ਦੁੱਧ ਤੋਂ ਸ਼ੁਰੂ ਹੋਈ ਹੈ, ਖੈਰ ਦੁੱਧ ਵਾਲੀ।
ਹਾਂਜੀ, ਇਹ ਵੀ ਸੁਬਾਹ ਸਾਰੀ ਸਾਫ਼ ਕੀਤੀ ਹੋਈ ਆ ਨੀਚੇ ਸੇ।
ਠੀਕ ਹੈ, ਸੋਹਣਾ ਫੇਸ। ਸੋ ਇਹਦੀ ਡਿਮਾਂਡ 1.5 ਲੱਖ ਰੁਪਇਆ। ਇਹ ਤੋਂ ਇਲਾਵਾ ਕੁਝ ਹੋਰ ਗਾਵਾਂ ਤੁਹਾਨੂੰ ਦਿਖਾਉਣੇ ਆ ਪਰਲੇ ਪਾਸੇ ਬੱਧੀਆਂ।
ਅੱਛਾ ਜੀ।
ਸੋ ਇਸ ਸਾਈਡ ਵਾਲੀਆਂ ਗਾਵਾਂ ਦਿਖਾਉਣੇ ਵੀ ਨੇ, ਸਾਰੀਆਂ ਗੱਭਣ ਹੀ ਇੱਧਰ?
ਇਹ ਭਾਜੀ ਸਾਰੀਆਂ ਗੱਭਣਾਂ ਹੀ ਆ।
ਠੀਕ ਹੈ, ਪਹਿਲੇ ਨੰਬਰ ਵਾਲੀ ਕਿੰਨਵਾਂ ਸੂਆ, ਕਿੰਨੇ ਦਿਨ ਲਊ ਤੇ ਰੇਟ ਕੀ ਰਹਿਣਾ?
ਇਹ ਭਾਜੀ ਦੂਜਾ ਸੂਆ ਸੂਣੀ ਆ ਜੀ, ਤੇ ਇਹਦੇ 10 ਤਰੀਕ ਨੂੰ ਦਿਨ ਪੂਰੇ ਆ ਤੇ ਉੱਤੇ ਵੀ ਦਿਨ ਲਊਗੀ।
ਠੀਕ ਹੈ।
ਤੇ ਦੁੱਧ ਮਾਲਕਾਂ ਦੇ ਦੱਸਣ ਮੁਤਾਬਕ 27 28 ਕਿਲੋ ਪਾਇਆ ਹੋਇਆ ਇਹਦਾ।
ਠੀਕ ਹੈ।
ਉਹਦੇ 30 ਤੋਂ ਬਾਹਰ ਕਹਿੰਦੇ, ਆਪਾਂ 30 ਕਿਲੋ ਕਹਿ ਕੇ ਦਵਾਂਗੇ।
ਰੇਟ ਇਹਦਾ ਕੀ ਰਹੂਗਾ?
ਇਹ ਰੇਟ ਭਾਜੀ ਇਹਦਾ 1.20 ਕਰਦੇ ਆ।
ਠੀਕ ਹੈ,
ਬਣਦੀ ਬਹੁਤ ਆ ਥੱਲੋਂ।
ਤੋਰ ਦਿਓ। ਸੋ ਦੋਸਤੋ 1,20,000 ਰੇਟ, ਦਿਨ ਹਜੇ ਇਹਦੇ ਪਏ ਆ ਕਿਉਂਕਿ 10 ਤਰੀਕ ਨੂੰ ਇਹਦੇ 9 ਮਹੀਨੇ ਪੂਰੇ ਹੁੰਦੇ ਆ। ਕੁਛ ਦਿਨ ਪਸ਼ੂ ਉੱਤੇ ਵੀ ਲੈਂਦਾ। ਖੈਰ ਗਰਮੀ ਦੀ ਰੁੱਤ ਹੈ, ਤੁਸੀਂ ਤਿਆਰੀ ਦੇਖ ਲਿਓ। ਢਾਂਚਾ ਇਹਦਾ ਸੋਹਣਾ, ਥਣ ਇਹਦੇ ਵੀ ਹੱਥੀਂ ਚਵਾਈ ਵਾਲੇ।
ਆਪਾਂ ਬਾਈ ਥੋੜੀ ਵੈੜ ਕੱਚੀ ਲਈ ਸੀ, ਪਰ ਜਿੱਦਾਂ ਮਾਲਕਾਂ ਨੇ ਦੱਸਿਆ ਸੀ ਉਸ ਮੁਤਾਬਿਕ ਵੈੜ ਬਣਦੀ ਆਉਂਦੀ ਪਈ ਸਾਨੂੰ।
ਠੀਕ ਹੈ, ਲਿਆ ਬਈ, ਜਾਣ ਦੇ ਬਈ। ਸੋ ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਆ, ਢਾਂਚਾ ਤੁਸੀਂ ਹੁਣ ਵੀਡੀਓ 'ਚ ਦੇਖ ਚੁੱਕੇ ਹੋ। ਬੰਦ ਦਿਓ ਵੀਰੇ। ਸੋ ਇਹ ਤੋਂ ਇਲਾਵਾ ਅੱਗੇ ਇੱਕ ਹੋਰ ਵੈੜ ਖੜੀ ਹੈ ਵਿਨੇ, ਇਹਦੀ ਕੀ ਡਿਟੇਲ ਹੈ?
ਇਹ ਭਾਜੀ ਵੈੜ ਤੀਜਾ ਸੂਆ ਸੂਣੀ ਆ। ਇਹ ਵੀ ਆਪਾਂ ਉਸੇ ਫਾਰਮ ਤੋਂ ਲਈ ਜਿੱਚੋਂ ਵੱਛੀ ਲਈ ਆ 2 ਨੰਬਰ ਵਾਲੀ, ਤੇ ਇਹਦਾ ਵੀ ਬਾਈ 44 32 ਦਾ ਸੀਮਨ ਲੱਗਾ ਇਹਦੇ।
ਠੀਕ ਹੈ, ਦਿਨ ਕਿੰਨੇ ਲਊਗੀ?
ਟਾਈਮ ਭਾਜੀ ਇਹਦੇ ਮੰਨ ਕੇ ਚੱਲੋ ਕਿ 15 ਕੁ ਦਿਨ ਪਏ ਆ।
ਰੇਟ ਇਹਦਾ ਕੀ ਰਹਿਣਾ?
ਕੀ ਰੇਟ ਇਹਦਾ?
ਇਹਦਾ ਬਾਈ 1.40 ਕਰਦੇ ਆ। ਇਹਦਾ 32-33 ਕਿਲੋ ਦੁੱਧ ਚਵਾਇਆ ਹੋਇਆ ਦੂਜੇ ਸੂਏ।
ਠੀਕ ਹੈ। ਸੋ ਦੋਸਤੋ, ਸੂਆ ਤੀਜਾ, 1.40 ਰੇਟ ਆ। ਤੋਰ ਦੇ ਬਾਈ।
ਸੀਮਨ ਦਾ ਵੀ ਬਾਈ ਪੂਰਾ ਰਿਕਾਰਡ ਮਿਲ ਜੂ ਇਹਦਾ।
ਠੀਕ ਹੈ।
ਆਪ ਕਿਹੜੇ ਦੀ ਆ। ਇਹਦੇ 44 32 ਇਹਦੇ ਲੱਗਾ।
ਠੀਕ ਹੈ। ਸੋ ਹਜੇ 15 ਦਿਨਾਂ ਦੀ ਕੱਚੀ, ਤੀਜਾ ਸੂਆ ਸੂੰਦੀ ਗਾਂ। ਹਵਾਨੇ ਤੇ ਨਾੜਾਂ ਬਹੁਤ ਹੈ। ਬਾਕੀ ਤੁਸੀਂ ਕੋਲ ਆ ਕੇ ਇਹਨੂੰ ਪਾਸ ਕਰ ਲਓ। ਥਣ ਇਹਦਾ ਜ਼ਿਆਦਾ ਵਧੀਆ ਰਹੂਗਾ ਮਸ਼ੀਨੀ ਚਵਾਈ ਦੇ ਉੱਤੇ। ਬਾਕੀ ਹਵਾਨੇ ਤੇ ਨਾੜਾਂ ਬਾਰੇ ਮੈਂ ਗੱਲ ਕੀਤੀ ਸੀ ਤੇ ਇਸ ਸਾਈਡ ਤੇ ਵੀ ਤੁਸੀਂ ਦੇਖੋਗੇ ਬੜੀਆਂ ਸੋਹਣੀਆਂ ਨਜ਼ਰ ਆਉਂਦੀਆਂ। ਹਵਾਨਾ ਹਜੇ ਭਰਨਾ ਹੀ ਸ਼ੁਰੂ ਕੀਤਾ, ਦਿਨ 15 ਬਾਕੀ ਹੈ। ਜਿੰਨੀਆਂ ਕਿ ਲੇਟ ਸੂਣਗੀਆਂ ਓਨਾ ਫਾਇਦਾ ਹੀ ਹੋ ਜਾਊਗਾ ਵੀ ਗਾਂਹ ਮੌਸਮ ਚੰਗਾ ਹੀ ਆਉਂਦਾ ਜਾਣਾ। ਇਹ ਤੋਂ ਬਾਅਦ ਚ ਜਿੰਨਾ ਹੋਰ ਗਾਂ ਲੇਟ ਹੋਊਗੀ ਸੂਣ ਚ, ਓਨਾ ਹੀ ਮੌਸਮ ਇਦੋਂ ਅੱਗੇ ਚੰਗਾ ਆਊਗਾ। ਬੰਨ੍ਹ ਦਿਓ ਵੀਰੇ। ਸੋ ਇਹ ਦੱਸੋ, ਅਲੱਗ-ਅਲੱਗ ਤੁਹਾਨੂੰ ਸਾਰੀਆਂ ਗਾਵਾਂ ਦਿਖਾ ਦੇਣੀਆਂ। ਇਦੋਂ ਅੱਗੇ ਵੀ ਨੇ ਗਾਂ ਜਿਹੜੀ।
ਇਹ ਭਾਜੀ ਦੂਜਾ, ਇਹ ਪਹਿਲਾ ਸੂਆ ਸੂਣੀ ਆ। ਮੂੰਹੋਂ ਹਲੇ ਚਾਰ ਦੰਦ ਆ।
ਕਿੰਨੇ ਦਿਨ ਲਊਗੀ?
ਟਾਈਮ ਭਾਜੀ ਦਾ 20 ਦਿਨ ਪਏ, ਮਹੀਨਾ ਮੰਨ ਕੇ ਚੱਲੇ ਕੋਈ ਵੀ ਕਿਸਾਨ ਵੀਰ।
ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਇਹਦਾ ਭਾਜੀ ਆਪਾਂ 1.5 ਕਰਦੇ ਆ ਜੀ ਮੁੱਲ।
ਤੋਰੀਂ ਬਈ। ਸੋ ਦੋਸਤੋ, 1 ਮਹੀਨਾ ਰਹਿੰਦਾ ਸੂਣ ਚ ਤੇ 1.5 ਹੀ ਇਹਦਾ ਰੇਟ ਹੈ। ਢਾਂਚਾ ਚੰਗਾ, ਦੁੱਧ ਲਾਹੁਣਾ ਸ਼ੁਰੂ ਕੀਤਾ ਹੋਇਆ। ਹਵਾਨਾ ਦੇਖ ਲਓ ਤੁਸੀਂ। ਬਾਕੀ ਬਹੁਤ ਫੋਨ ਹਰ ਰੋਜ਼ ਆਉਂਦੇ ਆ ਜਦੋਂ ਵੀਡੀਓ ਪੋਸਟ ਕਰ ਦਈਦੀ ਆ ਵੀ ਆਹ ਗਾਂ ਕਿਵੇਂ ਆ ਜਾਂ ਮੱਝ ਕਿਵੇਂ ਆ। ਬੇਨਤੀ ਆ ਵੀ ਵੀਡੀਓ 'ਚ ਹਰੇਕ ਪਾਸੇ ਤੋਂ ਪਸ਼ੂ ਦਿਖਾ ਕੇ ਪ੍ਰੋਪਰ ਐਡਰੈਸ ਦੱਸਿਆ ਜਾਂਦਾ ਹੈ। ਮੱਲੀਆਂ ਖੁਰਦ ਚੋਂ ਵੀਡੀਓ ਬਣਾ ਰਹੇ ਆ ਤਾਂ ਇੱਥੇ ਤੁਸੀਂ ਆਪ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਉਹ ਪਹੁੰਚ ਸਕਦਾ। ਇਹ ਤੋਂ ਬਾਅਦ ਤੁਸੀਂ ਤਸੱਲੀ ਕਰਨੀ ਹੈ ਕਿਉਂਕਿ ਤੁਸੀਂ ਪੈਸੇ ਖਰੀਦਣੇ ਖਰਚਣੇ ਆ ਤੇ ਆਪਦੀ ਸਮਝ ਨਾਲ ਤੁਸੀਂ ਪਸ਼ੂ ਖਰੀਦਣਾ। ਇਹ ਤੋਂ ਅੱਗੇ ਵੀ ਨੇ ਜਿਹੜੀ ਗਾਂ।
ਇਹ ਭਾਜੀ ਦੂਜਾ ਸੂਆ ਸੂਣੀ ਆ ਜੀ। ਤੇ ਦੁੱਧ ਇਹਦਾ 25 ਕਿਲੋ ਦੇ ਕਰੀਬ ਪਾਇਆ ਹੋਇਆ ਪਹਿਲੇ ਸੂਏ।
ਠੀਕ ਹੈ।
ਹਾਂਜੀ।
ਅੱਛਾ, ਇਹਦਾ ਕੀ ਰੇਟ ਰਹਿਣਾ?
ਰੇਟ ਭਾਜੀ ਇਹਦਾ ਵੀ ਆਪਾਂ 1.5 ਕਰਦੇ ਆ ਅੱਜ ਦਾ ਮੁੱਲ ਜਿਹੜਾ ਇਹਦਾ।
ਦਿਨ ਕਿੰਨੇ ਬਾਕੀ ਹੈ?
ਟਾਈਮ ਭਾਜੀ ਇਹਦੇ 20 ਦਿਨ ਪਏ ਆ।
ਠੀਕ ਹੈ, ਤੋਰੀਂ ਬਾਈ। ਸੋ 1,05,000 ਰੇਟ, 20 ਦਿਨ ਹਜੇ ਦੇ ਬਾਕੀ ਹੈ।
ਇਹ ਆਪਣੀ ਬਾਈ ਪਹਿਲੇ ਸੂਏ ਦੇਖੀ ਹੋਈ ਆ। ਬਣਦੀ ਬਹੁਤ ਸੋਹਣੀ ਆ ਵੈੜ। ਢਾਂਚਾ ਦੇਖ ਲਓ ਤੋਂ ਐ ਸਿੱਧੀ ਆ।
ਸੋ ਹਜੇ ਤਾਂ ਦੁੱਧ ਲਾਹੁਣਾ ਹੀ ਸ਼ੁਰੂ ਕੀਤਾ ਦੋਸਤੋ ਇਹਨੇ। ਇੱਕ ਗੱਲ ਹੋਰ ਐਡ ਕਰ ਦਿੰਦਾ ਵੀ ਬਾਈ ਹੋਰਾਂ ਦਾ ਵਪਾਰ ਦਾ ਕੰਮ ਵੀ ਇਸ ਤਰ੍ਹਾਂ ਦਾ ਵੀ ਇੱਥੋਂ ਬਹੁਤੇ ਵਪਾਰੀ ਭਰਾ ਪਸ਼ੂ ਲੈ ਕੇ ਜਾਂਦੇ ਆ। ਰੇਟ ਜਿਹੜੇ ਉਹ ਵੀਡੀਓ 'ਚ ਹੀ ਹੁੰਦੇ ਆ, ਹਰ ਵਾਰ ਕਰੀਦੇ ਆ ਤੇ ਜਦੋਂ ਵੀਡੀਓ ਫੇਰ ਬਣਾਉਣ ਆਵਾਂਗੇ ਉਦੋਂ ਪਸ਼ੂ ਵੀ ਤੁਹਾਨੂੰ ਨਵੇਂ ਮਿਲਣਗੇ।
ਇਹ ਵੀ ਬਾਈ
ਮਤਲਬ ਸੌਦੇ ਹੁੰਦੇ ਆ ਤੇ ਉਹ ਤੁਸੀਂ ਕੋਲ ਆ ਕੇ ਕਰਿਆ ਕਰੋ ਵੇਖ ਕੇ, ਫਿਰ ਇਹਨੇ ਨਾਲ ਰੇਟ ਵੀ ਜਿਹੜਾ ਉਹ ਕੁਛ ਫਰਕ ਪੈ ਜਾਣਾ ਹੁੰਦਾ। ਹਾਂ ਬਾਈ।
ਇਹ ਵੀ ਬਾਈ ਫਾਰਮ ਦੀ ਗਾਂ ਆ, ਲੋਕਲ ਨਹੀਂ ਕੋਈ।
ਠੀਕ ਹੈ।
ਜਿਹੜੀ ਆਪਾਂ ਪਹਿਲਾਂ ਵੈੜ ਦਿਖਾਈ ਉਹਦੇ ਨਾਲ ਆਈ ਆ ਇਹ।
ਠੀਕ ਹੈ।
ਬੰਦ ਚਾਚਾ।
ਸੋ ਦੋਸਤੋ, ਇਹ ਵੀ ਗਾਂ ਬਾਈ ਕਹਿੰਦਾ ਵੀ ਫਾਰਮ ਚੋਂ ਹੀ ਸਾਡੀ ਖਰੀਦੀ ਹੋਈ ਹੈ। ਹਜੇ ਹਵਾਨਾ ਤਾਂ ਖੈਰ ਇਹਨੇ ਬਣਾਉਣਾ ਹੀ ਸ਼ੁਰੂ ਕੀਤਾ, ਜਿੰਨਾ ਕੁ ਰੁੱਖ ਹੈਗਾ ਉਹ ਤੁਸੀਂ ਕੈਮਰੇ 'ਚੋਂ ਦੇਖ ਲਿਆ। ਵੱਛੀ ਜਿਹੜੀ ਵੀ ਨੇ?
ਇਹ ਭਾਜੀ ਉਮਰ ਇਹਦੀ ਹੈਗੀ ਆ 11 ਕੁ ਮਹੀਨੇ ਦੇ ਕਰੀਬ ਆ। ਤੇ ਇਹਦਾ ਮੁੱਲ ਆਪਾਂ 35,000 ਰੁਪਈਆ ਕਰਦੇ ਆ।
ਖੋਲੀ ਬਾਈ। ਸੋ ਦੋਸਤੋ, ਰੇਟ 35,000, ਛੋਟੀ ਉਮਰ ਹੈ ਇਹਦੀ, ਸੋਹਣਾ ਇਹਦਾ ਢਾਂਚਾ ਹੈ, ਬਣਤਰ ਇਹਦੀ ਬਹੁਤ ਸੋਹਣੀ ਹੈ। ਬਾਕੀ ਤੁਸੀਂ ਇੱਥੋਂ ਤੁਸੀਂ ਇਹਨੂੰ ਦੇਖ ਲਓ।
ਵੱਛੀਆਂ ਬਾਈ ਵਿੱਚ ਆਪਾਂ ਲੈ ਵੀ ਆਈਦੀਆਂ।
ਸੋ ਵੱਛੀਆਂ ਇੱਥੇ ਆਉਂਦੀਆਂ ਰਹਿੰਦੀਆਂ ਦੋਸਤੋ ਨਾਲ ਗਾਵਾਂ ਦੇ। ਖੈਰ ਇਹਨੇ ਪਾਣੀ ਪੀਣਾ ਸੀ ਵੱਛੀ ਨੇ। 35,000 ਇਹਦਾ ਰੇਟ ਹੈ।
ਥਣ ਬਾਈ ਐਨ ਚਾਰ ਹੀ ਆ, ਕੋਈ ਐਕਸਟਰਾ ਥਣ ਨਹੀਂ ਹੋਊਗਾ ਨਾਲ।
ਠੀਕ ਹੈ। ਸੋ ਇਹ ਤੋਂ ਇਲਾਵਾ ਦੋਸਤੋ ਪਰਲੇ ਪਾਸੇ ਵੀ ਕੁਛ ਗਾਵਾਂ ਹੈਗੀਆਂ। ਸੋ ਦੋਸਤੋ, ਇਹ ਗਾਵਾਂ ਜਿਹੜੀਆਂ ਬਾਈ ਦੱਸਦਾ ਵੀ ਘਰੇ ਜਿਹੜੀਆਂ ਦੁੱਧ ਤੇ ਲਾਈਆਂ, ਉਹਨਾਂ ਦੇ ਵਿੱਚ ਇਹ ਦੋ ਹੋਰ ਐਡ ਕੀਤੀਆਂ। ਸੋ ਜਿਹੜੇ ਵਿਕਰੀ ਵਾਲੇ ਪਸ਼ੂ ਸੀ ਉਹ ਤੁਹਾਨੂੰ ਲਗਭਗ ਸਾਰੇ ਹੀ ਦਿਖਾਤੇ ਆ, ਸਾਰਿਆਂ ਦੇ ਰੇਟ ਦੱਸਤੇ ਆ। ਲਾਸਟ ਉੱਤੇ ਫੇਰ ਬੇਨਤੀ ਵੀ ਨਗ ਜਿਹੜਾ ਵੀ ਖਰੀਦਣਾ ਚਾਹੋ ਉਹਦੀ ਤਸੱਲੀ ਤੁਸੀਂ ਆ ਕੇ ਕਰਨੀ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਮਿਹਰਬਾਨੀ।